ਕੋਈ ਨਾ, ਆ ਲੈਣ ਦੇ ਮੁੰਡੇ ਨੂੰ, ਦੱਸੂ ਮਗਰੋਂ ਉਹਨੂੰ। ਵਿਆਹ ਕੁਛ ਕੀਤਾ, ਮੈਨੂੰ ਪੁੱਛਿਆ ਨਹੀਂ। ਸਾਨੂੰ ਇਸ ਘਰ ਵਿੱਚ ਚਾਹ ਬਣਾਉਣ ਦਾ ਹੁਕਮ ਨਹੀਂ ਸੀ।
ਮੰਮੀ ਹੁਣ ਦਾਲ ਬਣਾਈ ਹੋਈ ਆ, ਰੋਟੀ ਪੱਕੀ ਹੋਈ ਆ, ਗੋਭੀ ਕੱਲ੍ਹ ਨੂੰ ਸਵੇਰੇ ਬਣਾ ਲਾਂਗੇ ਤੇ ਹੁਣ ਦਾਲ ਨਾਲ ਰੋਟੀ ਖਾ ਲਓ। ਚਲ ਹੁਣ ਮੈਂ ਭਾਂਡੇ ਮਾਂਜ ਲਾਂ, ਚਾਰ ਕੁ ਭਾਂਡੇ ਹੈਗੇ ਆ, ਇਹ ਤੋਂ ਬਾਅਦ 'ਚ ਫਿਰ ਮੈਂ ਰਾਤ ਦੀ ਦਾਲ ਧਰ ਲਾਂ। ਅੱਜ ਰਾਤ ਹਨੇਰਾ ਵੀ ਬਹੁਤ ਹੋ ਗਿਆ, ਮੈਨੂੰ ਪਹਿਲਾਂ ਹੀ ਅੱਠ ਵਜੇ ਪਏ ਨੇ ਤੇ ਕੱਲ੍ਹ ਨੂੰ ਇਹਨਾਂ ਨੇ ਵੀ ਆ ਜਾਣਾ ਡਿਊਟੀ ਕਰਕੇ। ਤੇ ਆ ਦੇਖਾਂ ਮੈਂ ਵੀ ਦਾਲ ਧਰਾਂ ਕਿ ਸਬਜ਼ੀ ਧਰਾਂ, ਦੇਖਦੀ ਆ। ਉਹ ਤਾਂ ਫਿਰ ਰਾਤ ਨੂੰ ਕੋਈ ਸਬਜ਼ੀ ਵਾਲੀ ਖਾ ਕੇ ਰਾਜੀ ਨਹੀਂ ਹੈਗਾ, ਦਾਲ ਹੀ ਧਰ ਲੈਣੀ ਆ ਮੂੰਗੀ ਦੀ। ਇੱਕ ਭਾਂਡੇ ਮਾਂਜ ਲਾ, ਜਿੰਨੇ ਵਾਰੀ ਭਾਂਡੇ ਮਾਂਜੀ ਮਾਂਜ ਲਾ, ਜਦੋਂ ਰਸੋਈ ਚ ਆਓ ਭਾਂਡੇ ਨਹੀਂ ਮੁੱਕਦੇ, ਸਾਰਾ ਦਿਨ ਸਾਰਾ ਦਿਨ ਨਿਕਲ ਜਾਂਦਾ ਏ। ਦਾਲ ਬਣਾ ਲਾ ਹੁਣ ਮੈਂ, ਮੂੰਗੀ ਚੁਗ ਲਾਂ। ਮੂੰਗੀ ਚ ਵੀ ਬਾਹਲੇ ਹੀ ਡੱਕੇ ਡੁੱਕੇ ਜਿਹੇ ਆ, ਟਾਈਮ ਲੱਗੂ ਇਹਨੂੰ ਵੀ। ਚਲ ਬਹੁਤ ਐ ਇੰਨੀ ਕੁ, ਫਿਰ ਛੋਲਿਆਂ ਦੀ ਦਾਲ ਪਾ ਲਾਂਗੇ। ਹਨੇਰਾ ਪਹਿਲਾਂ ਹੀ ਕਾਫੀ ਕਰ ਲਿਆ। ਰਸੋਈ 'ਚ ਤੇ ਗਰਮੀ ਬਹੁਤ, ਅੰਦਰ ਜਾ ਕੇ ਚੁਗ ਲਾਂ। ਹਾਏ ਹਾਏ, ਬਾਹਰ ਤਾਂ ਬਾਹਲੀ ਗਰਮੀ ਆ ਮੰਮੀ, ਬਾਹਰ ਤਾਂ ਬਹੁਤ ਗਰਮੀ ਆ। ਮੈਂ ਕਿਹਾ ਇੱਥੇ ਬਹਿ ਕੇ ਚੁਗ ਲਾਂ ਦਾਲ ਮੈਂ। ਲੈ ਦੱਸ, ਹਾਏ ਹਾਏ, ਆ ਕੂੜਾ ਪਾਉਣ ਨੂੰ ਤਾਂ ਲਿਆਈ ਨਹੀਂ ਭਾਂਡਾ ਕੋਈ, ਪਲੇਟ ਲਿਆਵਾਂ ਜਾ ਕੇ ਮੈਂ ਤਾਂ ਪਾਉਂਦਾ। ਮੈਂ ਕਿਹਾ ਤੁਸੀਂ ਚੁਗਣ ਲੱਗ ਗਏ ਸੀਗੇ ਦਾਲ, ਮੈਂ ਮੈਂ ਰੱਖ ਗਈ ਸੀਗੀ।
ਮੇਰੀ ਭਾਈ ਨਿਗਾਹ ਲੱਗਦੀ ਆ, ਸਿਰ ਦੁਖਣ ਲੱਗ ਜੂਗਾ ਮੇਰਾ ਤਾਂ।
ਅੱਜ ਬਾਹਲਾ ਹੀ ਲੇਟ ਹੋ ਗਏ। ਬਸ ਮਾੜਾ ਜਿਹਾ ਕੋਈ ਹੋਰ ਕੰਮ ਕਰਨ ਲੱਗ ਜਾਓ, ਵਾਧੂ ਲੇਟ ਹੋ ਜਾਣੇ ਉਹਨੇ ਕੁ ਨਾਲ ਹੀ। ਚਲ ਮੰਮੀ ਹੁਣ ਮੈਂ ਦਾਲ ਬਣਾਉਣ ਚੱਲੀ ਆ ਤੇ ਇਹ ਵੀ ਆਉਣ ਵਾਲੇ ਆ ਹੁਣ ਕੰਮ ਤੋਂ, ਫਿਰ ਲੇਟ ਨਾ ਹੋ ਜਾ ਮੈਂ, ਪਹਿਲੇ ਹੀ ਬਹੁਤ ਟਾਈਮ ਹੋ ਗਿਆ।
ਦਾਲ ਬਣਾਉਣ ਲੱਗ ਗਈ, ਚੁਗਣ ਲੱਗ ਗਈ, ਮੈਨੂੰ ਪੁੱਛਿਆ ਵੀ ਨਹੀਂ, ਪੁੱਛਿਆ ਵੀ ਨਹੀਂ ਵੀ ਦਾਲ ਧਰਨੀ ਆ ਮੰਮੀ ਜਾਂ ਸਬਜ਼ੀ ਲਈ ਆ ਤੁਸੀਂ, ਗੋਭੀ ਦੀ ਸਬਜ਼ੀ ਬਣਾਉਣੀ ਆ। ਕੋਈ ਨਾ, ਖਾਊਂਗੀ ਤਾਂ ਅੱਜ ਰੋਟੀ ਮੈਂ ਗੋਭੀ ਦੀ ਸਬਜ਼ੀ ਨਾਲ ਹੀ, ਪਰ ਦਾਲ ਬਣਾ ਲਵੇ ਮਗਰੋਂ ਬਣਵਾਉਂਗੀ। ਕਰ ਲਾ ਆਪਦੀਆਂ ਮਨਾਈਆਂ ਜਿਹੜੀਆਂ ਕਰਨੀਆਂ ਨੇ। ਕੋਈ ਨਾ, ਆ ਲੈਣ ਦੇ ਮੁੰਡੇ ਨੂੰ, ਦੱਸੂ ਮਗਰੋਂ ਉਹਨੂੰ। ਵਿਆਹ ਕੁਛ ਕੀਤਾ, ਮੈਨੂੰ ਪੁੱਛਿਆ ਨਹੀਂ। ਸਾਨੂੰ ਇਸ ਘਰ ਵਿੱਚ ਚਾਹ ਬਣਾਉਣ ਦਾ ਹੁਕਮ ਨਹੀਂ ਸੀ, ਚਾਹ ਵੀ ਪੁੱਛ ਕੇ ਬਣਾਉਂਦੇ ਸੀ। ਇਹੋ ਜਿਹੇ ਆਰਡਰ ਸੀ ਸਾਡੇ ਸੱਸ ਸਹੁਰੇ ਦੇ। ਇੱਥੇ ਹੁਣ ਪੁੱਛਿਆ ਨਹੀਂ ਮੰਮੀ ਕੀ ਬਣਾਵਾਂ ਕੀ ਨਾ, ਕੋਈ ਰਾਏ ਸਲਾਹ ਨਹੀਂ ਲਈ। ਕੋਈ ਨਾ, ਹੰਭ ਲਵੇ।
ਚਲ ਤੜਕਾ ਲੱਗ ਗਿਆ ਦਾਲ ਨੂੰ, ਦਾਲ ਵੀ ਬਣ ਗਈ, ਫੁਲਕੇ ਵੀ ਬਣ ਗਏ, ਸਾਰਾ ਕੰਮ ਨਿਬੜ ਗਿਆ। ਹੁਣ ਇਹ ਆਉਣਗੇ ਉਦੋਂ ਰੋਟੀ ਖਾ ਲਾਂਗੇ। ਮੰਮੀ ਨੂੰ ਪੁੱਛ ਲੈਂਦੇ ਹਾਂ, ਮੰਮੀ ਨੇ ਹੁਣ ਖਾਣੀ ਆ ਕਿ ਫੇਰ ਖਾਣੀ ਆ। ਸਾਰਾ ਕੰਮ ਹੋ ਗਿਆ, ਟਾਈਮ ਨਾਲ ਹੀ ਵਿਹਲੇ ਚੱਲ ਹੋ ਗਏ, ਫਿਰ ਵੀ ਲੇਟ ਜਿਵੇਂ ਹੋ ਗਏ ਸੀਗੇ। ਮੰਮੀ ਲਓ ਰੋਟੀ।
ਮੈਂ ਤਾਂ ਇਹ ਖਾਣੀ ਨਹੀਂ ਦਾਲ, ਮੈਂ ਤਾਂ ਗੋਭੀ ਦੀ ਸਬਜ਼ੀ ਲਈ ਸੀ, ਮੈਂ ਤਾਂ ਉਹਦੇ ਨਾਲ ਰੋਟੀ ਖਾਣੀ ਆ, ਉਹ ਬਣਾ।
ਮੰਮੀ ਹੁਣ ਮੈਂ ਦਾਲ ਬਣਾ ਲਈ, ਹੁਣ ਤੁਸੀਂ ਦਾਲ ਨਾ ਖਾ ਲਓ, ਉਹ ਵੀ ਸਵੇਰੇ ਬਣਾ ਲਾਂਗੇ।
ਮੈਂ ਨਹੀਂ ਖਾਣੀ ਰੋਟੀ, ਬਸ ਲੈ ਜਾ। ਮੈਂ ਰੋਟੀ ਜੇ ਸਬਜ਼ੀ ਬਣਾ ਲੇਂਗੀ ਮੈਂ ਰੋਟੀ ਖਾ ਲੂੰ, ਨਹੀਂ ਮੈਂ ਰੋਟੀ ਖਾਣੀ ਨਹੀਂ। ਮੈਂ ਤਾਂ ਗੋਭੀ ਦੀ ਸਬਜ਼ੀ ਲਈ ਸੀ, ਗੋਭੀ ਦੀ ਸਬਜ਼ੀ ਬਣਾ ਫੇਰ ਰੋਟੀ ਖਾਊਂ।
ਮੰਮੀ ਹੁਣ ਦਾਲ ਬਣਾਈ ਹੋਈ ਆ, ਰੋਟੀ ਪੱਕੀ ਹੋਈ ਆ, ਗੋਭੀ ਕੱਲ੍ਹ ਨੂੰ ਸਵੇਰੇ ਬਣਾ ਲਾਂਗੇ, ਤੇ ਹੁਣ ਦਾਲ ਨਾਲ ਰੋਟੀ ਖਾ ਲਓ।
ਮੈਂ ਰੋਟੀ ਨਹੀਂ ਖਾਣੀ, ਬਸ ਮੈਂ ਆਈ ਠੀਕ ਆ, ਬਸ ਤੂੰ ਲੈ ਜਾ, ਮੈਂ ਖਾਣੀ ਨਹੀਂ।
ਮੰਮੀ ਤੁਹਾਡੇ ਕੋਲ ਬਹਿ ਕੇ ਮੈਂ ਦਾਲ ਚੁਗੀ ਆ, ਅੰਦਰ ਚੁੱਕ ਕੇ ਲੈ ਕੇ ਆਈ ਆ, ਤੁਸੀਂ ਕੋਲੇ ਦੇਖੀ ਜਾਂਦੇ। ਤੁਸੀਂ ਉਦੋਂ ਨੇ ਮੈਨੂੰ ਕਿਹਾ ਕਿ ਗੋਭੀ ਬਣਾ ਲਾ, ਗੋਭੀ ਦੀ ਸਬਜ਼ੀ ਬਣਾ ਦਿੰਦੀ ਮੈਂ, ਉਹ ਤੁਸੀਂ ਬੋਲੇ ਨਹੀਂ। ਮੈਂ ਦਾਲ ਧਰਤੀ, ਹੁਣ ਦਾਲ ਬਣ ਗਈ, ਰੋਟੀ ਬਣੀ ਪਈ ਆ। ਤੇ ਹੁਣ ਟਾਈਮ ਕਿੰਨਾ ਹੋਇਆ ਪਿਆ? ਪੌਣੇ ਦਸ ਦਾ ਟਾਈਮ ਹੋਇਆ ਪਿਆ, ਇਹ ਵੀ ਡਿਊਟੀ ਤੋਂ ਆਉਣ ਵਾਲੇ ਆ। ਤੇ ਹੁਣ ਪਹਿਲਾਂ ਮੈਂ ਗੋਭੀ ਚੀਰੂੰਗੀ, ਫਿਰ ਮੈਂ ਬਣਾਉਂਗੀ।
ਤੂੰ ਮੈਨੂੰ ਪੁੱਛ ਕੇ ਚੁਗੀ ਸੀ? ਤੂੰ ਮੈਨੂੰ ਦੱਸਿਆ ਸੀ ਵੀ ਮੈਂ ਮੰਮੀ ਦਾਲ ਚੁਗਦੀ ਅੱਜ ਦਾਲ ਧਰਦੀ? ਮੈਂ ਤੈਨੂੰ ਉਦੋਂ ਹੀ ਕਹਿਣਾ ਸੀ ਭਾਈ ਸਬਜ਼ੀ ਬਣਾ ਲਈ ਆ, ਮੈਂ ਸਬਜ਼ੀ ਬਣਾ। ਤੂੰ ਮਾਂ ਬਣੀ ਹੋਈ ਇਸ ਘਰ ਦੀ, ਤੂੰ ਕਿਸੇ ਨੂੰ ਪੁੱਛ ਕੇ ਨਹੀਂ ਕੰਮ ਕਰਦੀ, ਆਪਦੀਆਂ ਮਰਜ਼ੀਆਂ ਕਰਨ ਗਿੱਝੀ ਹੋਈਆਂ, ਕਰ ਲਾ ਮਨ ਆਈਆਂ।
ਹੂੰ ਰੋਜ਼ ਦੇ ਰੋਜ਼ ਦਾ ਹੀ ਕੰਮ ਆ। ਤੇ ਦਾਲ ਬਣੀ ਆ ਚੰਗੀ ਭਲੀ, ਅਸੀਂ ਵੀ ਤਾਂ ਦਾਲ ਹੀ ਖਾਣੀ ਆ। ਪਤਾ ਨਹੀਂ ਕਿਵੇਂ ਜਿੱਦਾਂ ਇੰਨੀਆਂ ਆਉਂਦੀਆਂ ਨਹੀਂ ਕਰਨੀਆਂ, ਨਹੀਂ ਖਾਣੀ ਨਾ ਖਾਓ, ਮੇਰੇ ਤੋਂ ਵੀ ਨਹੀਂ ਗੋਭੀ ਬਣਦੀ। ਮੈਂ ਵਾਰੀ ਵਾਰੀ ਸਬਜ਼ੀਆਂ ਬਣਾਉਣ ਤੇ ਰਹਾਂ, ਹੋਰ ਮੈਨੂੰ ਕੰਮ ਹੈ ਨਹੀਂ ਕਿ ਜਦੋਂ ਭੁੱਖ ਲੱਗੂ ਖਾ ਲਿਓ ਬਸ, ਇਹਨਾਂ ਕੋਲ ਤਾਂ ਇਹੀ ਕੰਮ ਨੇ।
ਕੀ ਗੱਲ ਨੀ ਤੂੰ ਆ, ਮੈਂ ਜਦੋਂ ਉੱਥੇ ਗੱਲ ਕਰਦੀ ਹਾਂ ਤੂੰ ਮੇਰੀ ਗੱਲ ਸੁਣੀ ਨਹੀਂ, ਦਵਾ ਦਵਾ ਰਸੋਈ ਚ ਆ ਗਈ। ਕੀ ਗੱਲ ਆ? ਤੂੰ ਕੁਛ ਸਮਝਦੀ ਨਹੀਂ ਮੈਨੂੰ?
ਮੰਮੀ ਤੁਸੀਂ ਕਿਹਾ ਮੈਂ ਰੋਟੀ ਖਾਣੀ ਨਹੀਂ, ਮੈਂ ਰਸੋਈ ਚ ਆ ਗਈ, ਹੁਣ ਮੈਂ ਖੜ ਕੇ ਕੀ ਕਰਨਾ ਸੀ? ਤੁਸੀਂ ਜਿੱਦ ਤੇ ਜਿੱਦ ਕਰੀ ਜਾਂਦੇ ਹੋ, ਚੰਗੀ ਭਲੀ ਦਾਲ ਤੁਸੀਂ ਖਾ ਲੈਂਦੇ ਹੋ, ਦਾਲ ਬਣ ਗਈ, ਅਸੀਂ ਵੀ ਤਾਂ ਦਾਲ ਹੀ ਖਾਣੀ ਆ। ਤੁਸੀਂ ਕਹਿੰਦੇ ਹੁਣੇ ਗੋਭੀ ਬਣਾ, ਮੈਂ ਹੁਣ ਨੌ ਵਜੇ ਗੋਭੀ ਕੱਟਣ ਲੱਗੀ।
ਤੂੰ ਜ਼ਬਾਨ ਚਲਾਉਣੀ ਆ ਮੇਰੇ ਨਾਲ?
ਇਹ ਜਵਾਬ ਲੜਾਉਣ ਦੀ ਕੀ ਗੱਲ ਆ?
ਮੈਂ ਆਪਦੀ ਸੱਸ ਦੇ ਮੂਹਰੇ ਕਦੇ ਨਹੀਂ ਸੀ ਬੋਲੀ, ਮੈਂ ਤਾਂ ਆਪਣੀਆਂ ਜਠਾਣੀਆਂ ਦੇ ਮੂਹਰੇ ਅੱਜ ਤੱਕ ਨਹੀਂ ਬੋਲੀ।
ਮੰਮੀ ਮੈਂ ਕਿਹੜਾ ਦੇਖਣ ਆਈ ਸੀ ਫਿਰ ਸੱਸ ਨਾਲ ਕਿੰਨੀ ਕੁ ਬਣਦੀ, ਤੁਸੀਂ ਸੱਸ ਨਾਲ ਕੀ ਕੀਤਾ? ਮੈਂ ਦੇਖਣ ਆਈ ਸੀ ਤੁਹਾਨੂੰ, ਸਾਰੇ ਆਈ ਕਹਿੰਦੇ ਆ ਬਾਅਦ ਚੋਂ ਆਖੇ ਬੋਲੀ ਨਹੀਂ ਮੈਂ ਸੱਸ ਦੇ ਮੂਹਰੇ।
ਚੱਕ ਬਣਾ ਗੋਭੀ, ਫੇਰ ਖਾਊਂਗਾ ਰੋਟੀ।
ਨਹੀਂ ਮੇਰੇ ਤੋਂ ਹੁਣ ਗੋਭੀ ਨਹੀਂ ਬਣਨੀ, ਅੱਧੀ ਰਾਤ ਨੂੰ ਮੈਂ ਗੋਭੀ ਬਣਾ ਕੇ ਨਹੀਂ ਦੇਣੀ। ਦਾਲ ਬਣੀ ਹੋਈ ਹੈ, ਰੋਟੀ ਖਾਣੀ ਆ ਖਾ ਲਓ, ਗੋਭੀ ਕੱਲ ਨੂੰ ਸਵੇਰੇ ਹੀ ਬਣੂਗੀ। ਮੈਂ ਪਾਗਲ ਥੋੜੀ ਆ ਦੋ ਦੋ ਸਬਜ਼ੀਆਂ ਬਣਾ ਕੇ ਰੱਖੀ ਜਾਊਂਗੀ ਅੱਧੀ ਰਾਤ ਨੂੰ।
ਓਹੋ, ਇਹ ਤਾਂ ਸਾਰੀ ਦਿਹਾੜੀ ਟੈਨਸ਼ਨਾਂ 'ਚ ਹੀ ਲੰਘ ਗਈ।
ਇਹ ਬਣਾ ਲਓ, ਕਿੱਡੀ ਕੁ ਗੱਲ ਹੈ।
ਆ ਰੌਲਾ ਜਿਹਾ ਕਾਹਦਾ ਪਈ ਜਾਂਦਾ?
ਇਹ ਹੋਣਗੇ ਤੁਸੀਂ ਦੇ।
ਦੇਖ ਆ ਤੇਰੇ ਮੂਹਰੇ ਹੱਥ ਬੰਨੇ, ਮੈਨੂੰ ਦਾਲ ਦੇ ਨਾਲ ਹੀ ਰੋਟੀ ਦੇ ਦੇ, ਮੈਂ ਤੈਨੂੰ ਮੁੜ ਕੇ ਤੰਗ ਨਹੀਂ ਕਰਦੀ, ਮੇਰਾ ਖਹਿੜਾ ਛੱਡ ਦੇ ਬਸ ਮੈਨੂੰ।
ਵੀ ਕੀ ਗੱਲ ਹੋ ਗਈ, ਰੌਲਾ ਕਾਹਦਾ ਪਾਇਆ ਤੁਸੀਂ?
ਉਹ ਮੰਮੀ,
ਦੱਸ, ਮੈਂ ਤੈਨੂੰ ਮੁੜ ਕੇ ਕਹਿੰਦੀ ਨਹੀਂ ਕੁਛ ਵੀ।
ਤੁਸੀਂ ਕਿੰਨੀ ਜਲਦੀ ਚੇਂਜ ਹੋ ਗਏ।
ਕੀ ਗੱਲ ਹੋ ਗਈ?
ਮੈਂ ਇਹਨੂੰ ਆਖਿਆ ਸੀ ਸਬਜ਼ੀ ਬਣਾ ਦੇ, ਮੈਨੂੰ ਬਹੁਤ ਬਹੁਤ ਬੋਲੀ, ਮੇਰਾ ਖਹਿੜਾ ਨਹੀਂ ਛੱਡਿਆ।
ਉਹ ਮੰਮੀ, ਤੁਹਾਨੂੰ ਦੇਖ ਕੇ ਚੇਂਜ ਹੋਏ ਨੇ ਤਾਂ ਹੁਣ ਚੰਗੇ ਭਲੇ ਖੜੇ ਮੇਰੇ ਨਾਲ ਲੜ ਰਹੇ ਸੀ।
ਦੱਸ ਮੈਂ ਕੀ ਕਰਾਂ?
ਮੰਮੀ, ਤੁਸੀਂ ਕਿੰਨੇ ਝੂਠੇ ਹੋ, ਤੁਸੀਂ ਕਿੰਨਾ ਝੂਠ ਬੋਲਦੇ ਹੋ। ਗੱਲ ਤੁਸੀਂ ਸ਼ੁਰੂ ਕੀਤੀ ਸਾਰੀ, ਇਹਨਾਂ ਨੂੰ ਦੇਖ ਕੇ ਤੁਸੀਂ ਰੋਣ ਲੱਗ ਗਏ, ਤੁਸੀਂ ਕਿੰਨੇ ਭੋਲੇ ਬਣ ਗਏ।
ਦੇਖ ਪੁੱਤ, ਮੈਂ ਕਦੇ ਝੂਠੀ ਹੋ ਸਕਦੀ? ਤੇਰੀ ਮਾਂ ਝੂਠੀ ਹੋ ਜਾਊਗੀ? ਮੈਨੂੰ ਇਹ ਝੂਠ ਕਹਿੰਦੀ ਆ।
ਮੰਮੀ ਜੀ, ਮਾਂ ਤਾਂ ਸੱਚੀ ਹੁੰਦੀ ਆ, ਜਦੋਂ ਮਾਂ ਸੱਸ ਬਣਦੀ ਆ ਨਾ, ਫਿਰ ਉਹ ਕੁਝ ਵੀ ਕਰ ਸਕਦੀ ਆ, ਝੂਠ ਵੀ ਬੋਲੂਗੀ, ਸਾਰਾ ਕੁਝ ਕਰੂਗੀ। ਮਾਂ ਜਦੋਂ ਸੱਸ ਬਣ ਜਾਂਦੀ ਹੈ।
ਓ ਯਾਰ ਬੱਸ ਕਰੋ, ਬੱਸ ਕਰੋ। ਤੁਹਾਨੂੰ ਪਤਾ ਮੇਰੇ ਸਿਰ ਤੇ ਕਿੰਨੇ ਟੈਨਸ਼ਨ ਨੇ। ਤੁਸੀਂ ਸੱਸ ਨੂੰ ਆਪਦੀ ਹਉਮੈ 'ਚ ਭਰੀਆਂ, ਹੰਕਾਰ 'ਚ ਭਰੀਆਂ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਚੱਕਰਾਂ 'ਚ ਬਸ ਤੁਹਾਡੇ ਰੋਜ਼ ਦੇ ਪੰਗੇ, ਰੋਜ਼ ਮੈਂ ਤੁਹਾਡੇ ਰੌਲੇ ਨੇੜੇ ਚੱਲਾਂ। ਤੁਸੀਂ ਮੈਨੂੰ ਮੇਰੇ ਕਨੀ ਦੇਖਿਆ ਕਦੇ ਵੀ ਕਿੰਨਾ ਪੈਸਾ ਦੇਣਾ ਮੈਂ, ਕਿੰਨਾ ਮੇਰੇ ਤੇ ਕਰਜ਼ਾ ਚੜਿਆ ਹੋਇਆ? ਬਿਜਲੀ ਦੇ ਬਿੱਲ ਅੱਡ ਆਉਂਦੇ ਨੇ, ਜਵਾਕਾਂ ਦੀਆਂ ਫੀਸਾਂ ਆ, ਦੁੱਧ ਦਾ ਖਰਚਾ ਅੱਡ, ਠੀਕ ਆ? ਫੇਰ ਘਰ ਆਪਾਂ ਕਿਰਾਏ ਤੇ ਬੈਠੇ ਆਂਗੇ, ਹਰ ਤੱਕ ਕਿੱਟ ਨੇ ਆਪਣੇ ਕੋਲ ਜਗ੍ਹਾ ਹੀ ਲੈ ਹੋਈ। ਬਾਕੀ ਤਾਂ ਗੱਲਾਂ ਦੇ ਬਾਅਦ ਦੇ ਨੇ। ਤੁਸੀਂ ਆਪਦੀਆਂ ਸਬਜ਼ੀਆਂ ਦਾਲਾਂ ਦੀਆਂ ਲੜਾਈਆਂ, ਕਦੇ ਆਹ ਕਦੇ ਆਹ, ਮੈਂ ਤੁਹਾਡੇ ਰੌਲੇ ਮਿਲੀ ਜਾਵਾਂ ਯਾਰ। ਯਾਰ ਮੈਂ ਦਾਲ ਨਹੀਂ ਖਾਣੀ, ਮੈਂ ਸਬਜ਼ੀ ਨਹੀਂ ਖਾਣੀ, ਮੈਂ ਸਬਜ਼ੀ ਨਹੀਂ ਖਾਣੀ, ਮੈਂ ਦਾਲ ਨਹੀਂ ਖਾਣੀ। ਕਦੇ ਆਹ ਧਰਮ ਦਾ ਰੌਲਾ, ਕਦੇ ਆਹ ਧਰਮ ਦਾ ਤੁਹਾਡਾ ਰੌਲਾ। ਜਵਾਕ ਮੈਂ ਤੁਹਾਡੇ ਕਹੇ ਤੇ ਮਹਿੰਗੇ ਸਕੂਲਾਂ 'ਚ ਆਏ ਹੋਏ ਨੇ, ਉਹ ਫੀਸ ਆਈ ਪਈ ਹੈ ਚੜ੍ਹਦੇ ਮਹੀਨੇ ਹੁਣ, ਠੀਕ ਹੈ? ਉਹ ਕੁਲਵਿੰਦਰ ਦਾ ਫੋਨ ਆਇਆ ਸੀ, ਤੀਹ ਹਜ਼ਾਰ ਰੁਪਈਆ ਉਹਦਾ ਦੇਣਾ। ਪਿਛਲੀ ਫੀਸ ਦੇ ਪੈਸੇ ਵਾਲੇ ਮੁੜੇ, ਨਵੀਂ ਫੀਸ ਚੜ੍ਹ ਗਈ ਆ ਕੇ। ਵੀ ਇੰਨੀ ਦਸ ਬਾਰਾਂ ਹਜ਼ਾਰ ਤਨਖਾਹ 'ਚ ਮੈਂ ਕਿਵੇਂ ਘਰ ਚਲਾਵਾਂ, ਤੁਸੀਂ ਇਹ ਵੀ ਤਾਂ ਦੇਖੋ। ਮੇਰੇ ਤੇ ਬੋਝ ਨਾ ਪਾਓ, ਮੈਨੂੰ ਕਮਲਾ ਕਰ ਦਿਓਗੇ, ਜਾਂ ਮੈਂ ਪਾਗਲ ਹੋ ਜਾਊਂ ਜਾਂ ਮੈਂ ਕਦੇ ਮਰ ਜਾਊਂਗਾ। ਆਹ ਤੁਹਾਡੀਆਂ ਗੋਭੀਆਂ ਸਬਜ਼ੀਆਂ ਦੇ ਚੱਕਰ 'ਚ ਨਾ ਮੇਰੀ ਤਾਂ ਜ਼ਿੰਦਗੀ ਐਂ ਲੰਘ ਜੂ ਮੈਨੂੰ ਲੱਗਦਾ। ਤੁਸੀਂ ਮੇਰਾ ਸਾਥ ਤਾਂ ਕੀ ਦੇਣਾ, ਮੈਨੂੰ ਹੋਰ ਟੈਨਸ਼ਨਾਂ ਪਾਈ ਜਾਂਦੇ ਹੋ। ਤੁਸੀਂ ਮੇਰਾ ਸਾਥ ਦਿਓ ਦੋਨੇ ਜਣੇ ਰਲ ਕੇ, ਆਹ ਦਾਲਾਂ ਸਬਜ਼ੀਆਂ ਦੇ ਚੱਕਰਾਂ 'ਚ ਮੈਨੂੰ ਨਾ ਲਿਜਾਓ, ਜਾਂ ਮੈਂ ਮਰ ਜੂਗਾ ਜਾਂ ਮੈਂ ਕਮਲਾ ਹੋ ਜੂਗਾ। ਮੈਂ ਕਮਲਾ।
ਨਾ ਪੁੱਤ, ਹੁਣ ਮੈਂ ਤੈਨੂੰ ਮੁੜ ਕੇ ਕਦੇ ਨਹੀਂ ਕੁਛ ਕਹਿੰਦੀ ਹੈ, ਜਾਂ ਕਦੇ ਵੀ ਤੈਨੂੰ ਕਲੇਸ਼ ਦੇ ਕਦੇ ਗੱਲ ਸੁਣੂ ਨਾ ਤੈਨੂੰ।
ਨਾ ਜੀ, ਤੁਸੀਂ ਆਪਣੇ ਆਪ ਨੂੰ ਕੁਛ ਨਾ ਕਰਿਓ, ਆਪਣੇ ਦਿਮਾਗ ਤੇ ਬੋਝ ਨਾ ਪਾਵੋ।
ਨਾ ਪੁੱਤ,
ਸਾਡੀ ਹਉਮੈ ਨੇ ਸਾਨੂੰ ਲੈ ਬੈਠੀਆਂ, ਅਸੀਂ ਇੱਕ ਦੂਜੇ ਨੂੰ ਹਉਮੈ ਕਰੀ ਗਈਆਂ ਵੀ ਮੈਂ ਮੈਂ ਮੇਰੀ ਚੱਲੇ, ਕਹਿੰਦੀ ਮੇਰੀ ਚੱਲੇ। ਬਸ ਤੁਸੀਂ ਕੁਛ ਨਾ ਕਰੋ, ਤੁਹਾਡਾ ਅਸੀਂ ਸਾਥ ਦੇਵਾਂਗੀਆਂ। ਨਾ ਤੁਸੀਂ ਮਰਨ ਦੀ ਗੱਲ ਕਰੋ, ਨਾ ਤੁਸੀਂ ਪਾਗਲ ਹੋਣ ਦੀ ਗੱਲ ਕਰੋ। ਲੈ ਮੰਮੀ, ਮੈਂ ਤੁਹਾਨੂੰ ਹੁਣੇ ਗੋਭੀ ਦੀ ਸਬਜ਼ੀ ਬਣਾ ਦਿੰਦੀ ਆ, ਕੋਈ ਨਾ ਅੱਧਾ ਘੰਟਾ ਹੀ ਹੋਰ ਲੱਗ ਜਾਊਗਾ।
ਨਾ ਪੁੱਤ, ਕੋਈ ਨਾ, ਮੈਂ ਦਾਲ ਨਾਲ ਹੀ ਖਾ ਲੂ ਰੋਟੀ, ਕੋਈ ਨਾ।
ਤੁਸੀਂ ਖੁਸ਼ ਰਹੋ।
ਮੈਂ ਦਾਲ ਨਹੀਂ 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 ਨਹੀਂ, ਸਵੇਰੇ ਬਣਾਵਾਂਗੇ ਪੁੱਤ, ਤੂੰ ਮੈਨੂੰ ਦਾਲ ਦੇ ਨਾਲ ਹੀ ਲਿਆ ਰੋਟੀ, ਆਪਾਂ ਸਾਰੇ ਇਕੱਠੇ ਬਹਿ ਕੇ ਰੋਟੀ ਖਾਂਦੇ ਆ, ਆਜੋ ਰਲ ਕੇ ਬਹਿੰਦੇ ਆ, ਆਜੋ
ਨਹੀਂ, ਮੈਂ ਤੁਹਾਨੂੰ ਗੋਭੀ ਦੀ ਸਬਜ਼ੀ ਬਣਾਉਣੀ ਆ। ਹਾਂਜੀ, ਚੱਲੋ।
ਅੱਜ ਲਿਆਓ ਰੋਟੀ ਪਾ ਕੇ ਲਿਆਓ।
ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ। ਉਮੀਦ ਕਰਦੇ ਹਾਂ ਅਸੀਂ ਤੁਹਾਨੂੰ ਸਾਡੀ ਇਹ ਫਿਲਮ ਜਿਹੜੀ ਹੈ, ਸ਼ਾਰਟ ਮੂਵੀ ਥੋੜੀ ਜਿਹੀ ਬਣਾਈ ਆ, ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਇਹ ਅਸੀਂ ਆਸੇ-ਪਾਸੇ ਤੋਂ ਦੇਖੀ ਹੋਈ ਆ, ਮੈਂ ਕਈਆਂ ਦੇ ਘਰ ਚ ਵਿੱਚ ਇਹ ਹੁੰਦਾ ਵਾ ਤੇ ਉਸ ਟੌਪਿਕ ਤੇ ਬਣਾਈ ਆ ਅਸੀਂ। ਜੇ ਤੁਹਾਨੂੰ ਗਲਤ ਲੱਗੀ ਤਾਂ ਪਲੀਜ਼ ਇਗਨੋਰ ਕਰ ਦਿਓ, ਤੁਹਾਨੂੰ ਸਹੀ ਲੱਗੀ ਤਾਂ ਤੁਸੀਂ ਦੇਖ ਕੇ ਸੋਹਣੇ ਸੋਹਣੇ ਕਮੈਂਟ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਿਓ। ਅਸੀਂ ਅੱਗੇ ਤੋਂ ਹੋਰ ਵੀ ਵੀਡੀਓ ਬਣਾਈਏ, ਅਸੀਂ ਕਿਹੜੀਆਂ ਵੀਡੀਓ ਬਣਾਈਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੂੰ, ਬਾਕੀ ਐ ਆ ਵੀ ਜੇ ਤੁਹਾਨੂੰ ਜਿਹੜੀ ਸਾਡੀ ਕਮੀ ਲੱਗੀ ਉਹ ਸਾਨੂੰ ਦੱਸਿਓ ਜ਼ਰੂਰ।
ਹਾਂਜੀ ਹਾਂਜੀ, ਆਪਾਂ ਸੱਸਾਂ ਨੂੰਹਾਂ ਸਾਰੇ ਰਲ ਕੇ ਰਹੀਏ, ਘਰ ਵਿੱਚ ਥਵਾਕ ਰੱਖੀਏ। ਜਿਹੜਾ ਇੱਕ ਆ ਆਪਾਂ ਹਉਮੈ ਕਰਦੇ ਆਂ ਵੀ ਆਹ ਚੀਜ਼ ਮੇਰੀ ਚੱਲੇ, ਆਹ ਮੇਰੀ ਚੱਲੇ, ਆਹ ਚੀਜ਼ ਮੈਂ ਬਣਵਾਵਾਂ, ਮੈਂ ਦਾਲ ਸਬਜ਼ੀ ਬਾਰੇ ਛੋਟੀਆਂ ਗੱਲਾਂ ਦੀ ਪ੍ਰਧਾਨਗੀ ਕਰਦੇ ਆ, ਇੱਕ ਹਉਮੈ ਹੁੰਦੀ ਆ ਆਪਣੇ 'ਚ। ਤੇ ਉਹ ਜਿਹੜਾ ਮੁੰਡਾ ਹੁੰਦਾ ਉਹ ਵਿੱਚ ਵਿਚਾਲੇ ਕਿਹਨੂੰ ਕਹੇ, ਨਾ ਮਾਂ ਨੂੰ ਕੁਛ ਕਹਿਣ ਜੋਗਾ, ਨਾ ਘਰ ਵਾਲੀ ਨੂੰ ਕੁਛ ਕਹਿਣ ਜੋਗਾ, ਉਹ ਵਿੱਚ ਵਿਚਾਲੇ ਬਹੁਤ ਪੀਸਿਆ ਜਾਂਦਾ। ਉਹਦੀ ਜ਼ਿੰਦਗੀ ਦਾ ਦੇਖੋ, ਆਪਾਂ ਉਹਦੀ ਜ਼ਿੰਦਗੀ ਦਾ ਸੋਚੋ।
ਕੋਈ ਵੀ ਕਿਸੇ ਵੀ ਘਰ ਦਾ ਕੋਈ ਵੀ ਬੰਦਾ ਹੋਵੇ ਨਾ, ਉਹ ਉਹਨੂੰ ਬਾਹਰ ਦੀਆਂ ਬਹੁਤ ਜ਼ਿਆਦਾ ਟੈਨਸ਼ਨਾਂ ਹੁੰਦੀਆਂ ਨੇ, ਵੀ ਬੱਚਿਆਂ ਦੀ ਟੈਨਸ਼ਨ ਹੁੰਦੀ ਆ, ਜਿਹੜੇ ਬੰਦੇ ਹੁੰਦੇ ਨੇ ਵਿੱਚ ਵਿਚਾਲੇ ਹਨਾ, ਉਹ ਜਿਹੜੇ ਮੁੰਡੇ ਹੁੰਦੇ ਨੇ ਉਹ ਵਿਚਾਰੇ ਵੀ ਕਿੰਨੀਆਂ ਟੈਨਸ਼ਨਾਂ ਹੁੰਦੀਆਂ, ਫਸ ਜਾਂਦੇ ਨੇ, ਕਿਉਂਕਿ ਹਰੇਕ ਬੰਦੇ ਨੂੰ ਬਾਹਰ ਦੀਆਂ ਬਹੁਤ ਟੈਨਸ਼ਨਾਂ ਹੁੰਦੀਆਂ, ਕਿਸੇ ਤੋਂ ਪੈਸੇ ਲਏ ਹੋਏ ਉਧਾਰੇ ਉਹ ਮੋੜਨੇ ਹੁੰਦੇ ਆ, ਬੱਚਿਆਂ ਦਾ ਖਰਚਾ, ਘਰ ਦਾ ਖਰਚਾ, ਕਿੰਨੀ ਮਹਿੰਗਾਈ ਚੱਲ ਰਹੀ ਹੈ ਨਾ, ਵੀ ਆਪਾਂ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ ਆਪਾਂ ਤੰਗ ਕਰ ਰਹੇ ਹਾਂ ਨਾ, ਘਰ ਵਾਲੀ ਵੀ ਤੰਗ ਕਰਦੀ ਹੈ, ਮਾਂ ਵੀ ਤੰਗ ਕਰਦੀ ਹੈ ਨਾ। ਉਹ ਇਹ ਨਹੀਂ ਸੋਚਦੀਆਂ ਹੈਗੀਆਂ ਵੀ ਉਹਦੇ ਦਿਲ ਤੇ ਕੀ ਬੀਤਦੀ ਹੋਊਗੀ। ਉਹ ਕੰਮ ਤੋਂ ਥੱਕਿਆ ਹਾਰਿਆ ਘਰੇ ਹੁੰਦਾ, ਘਰੇ ਆਉਣ ਸਾਰ ਉਹਨੂੰ ਆਪਾਂ ਦੇ ਦਿੰਦੇ ਟੈਨਸ਼ਨਾਂ ਹਨਾ। ਉਹ ਟੈਨਸ਼ਨਾਂ ਮਤਲਬ ਉਹ ਉਹ ਕਿੱਥੇ ਜਾ ਕੇ ਨਾ, ਕਿਹਦੇ ਕੋਲ ਜਾ ਕੇ ਦੁੱਖ ਰੋਵੇ, ਕਿਹਦੇ ਨਾਲ ਉਹ ਆਪਣੇ ਮਨ ਦੀਆਂ ਗੱਲਾਂ ਕਰੇ, ਕਿਹਦੇ ਨਾਲ ਉਹ ਖੁਸ਼ੀ ਦੇ ਪਲ ਜੀਵੇ ਨਾ, ਵੀ ਸਾਰਾ ਆਪਾਂ ਨੂੰ ਸੋਚਣਾ ਚਾਹੀਦਾ।